ਜ਼ਿਰਖਪੁਰ ਪੁਲਿਸ ਨੇ ਸਪਾ ਦੀ ਆੜ ਵਿੱਚ ਚੱਲ ਰਹੇ ਦੇ ਵਪਾਰ ਦੇ ਤੰਦੇ ਦੇ ਤਿੰਨ ਸਪਾ ਸੈਂਟਰਾਂ ਤੇ ਮਾਰਿਆ ਛਾਪਾ 10 ਕੁੜੀਆਂ ਨੂੰ ਹਿਰਾਸਤ ਵਿੱਚ ਲਿਆ ਜ਼ਿਕਰਯੋਗ ਹੈ ਕਿ ਸਪਾ ਸੈਂਟਰਾਂ ਦੀ ਆੜ ਵਿੱਚ ਚੱਲ ਰਹੇ ਸਪਾ ਸੈਂਟਰ ਲੰਬੇ ਸਮੇਂ ਤੋਂ ਵੀਆਈਪੀ ਰੋਡ ਤੇ ਚੱਲ ਰਹੇ ਸਨ ਅਤੇ ਪੁਲਿਸ ਨੂੰ ਉਨ੍ਹਾਂ ਬਾਰੇ ਸ਼ਿਕਾਇਤਾਂ ਮਿਲ ਰਹੀਆਂ ਸਨ ਇਸ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਸੈਂਟਰਾਂ ਤੇ ਛਾਪਾ ਮਾਰਿਆ ਤੇ 10 ਕੁੜੀਆਂ ਤੇ ਇੱਕ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ ਗਿਆ ਐਸਆਈ ਨਰਿੰਦਰ ਕੁਮਾਰ ਨੇ ਅਨੁਸਾਰ ਫੋਰਚੂਨਰ ਸਪਾ ਸੈਂਟਰ ਨੂੰ ਸੀਲ ਕਰ ਦਿੱਤਾ ਗਿਆ ਅਤੇ ਇਸ ਦੇ ਮਾਲਕਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਰਾਜ ਜਿਹੜੀ ਜ਼ਿਰਕਪੁਰ ਪੁਲਿਸ ਨੇ ਰੇਡ ਕੀਤੀ ਹੈ ਸੂਚਨਾ ਕੀਤੀ ਤੇ ਮੌਕੇ ਤੇ ਕੀ ਕੁਝ ਬਰਾਮਦ ਕੀਤਾ ਅੱਜ ਸਾਨੂੰ ਸਿਕਰਟ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਦੇਵਾਜੀ ਪਲਾਜ਼ਾ ਕੋਲ ਰੋਡ ਤੇ ਕਈ ਸਫਾ ਸੈਂਟਰਾਂ ਚ ਤੇ ਪ੍ਰੋਸਟ੍ਰਿਕਸ਼ਨ ਦਾ ਕੰਮ ਚੱਲ ਰਿਹਾ ਉਹ ਤਾਂ ਅਸੀਂ ਇੱਥੇ ਤਿੰਨ ਸਫਾ ਸੈਂਟਰ ਤੇ ਰੇਡ ਮਾਰੀ ਹੈ T3 ਤੇ ਰਸ਼ੀਅਨ ਤੇ ਨੇਚਰ ਚ ਤੇ ਸਾਨੂੰ ਇਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾ ਸਾਨੂੰ ਮੰਨ ਲਓ ਮਾਲਕੋਈ ਪਤਾ ਲੱਗਿਆ ਕਿੰਨੇ ਸਮੇਂ ਤੋਂ ਇਹ ਜਿਹੜਾ ਜਸ਼ਨਪੁਰੋਸੀ ਦਾ ਧੰਦਾਸ ਪਾਧੀ ਆ ਰਿਹਾ ਹੈ ਸੋ ਚੱਲ ਰਿਹਾ ਸੀ ਤੇ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣ ਰੇਡ ਨਹੀਂ ਹੋਣੀ ਤੇ ਇਹ ਕੰਮ ਸਟਾਰਟ ਕਰ ਦਿੰਦੇ ਨੇ ਹੁਣ ਰੇਡ ਹੋ ਗਈ ਹੁਣ ਸਾਰੇ ਬਾਬਾ ਜਾਣਗੇ ਤੇ ਹੋਰ ਜਗ੍ਹਾ ਵੀ ਤੁਸੀਂ ਜੇਰਪੁਰ ਤੋਂ ਚੱਲ ਰਹੇ ਸਵੇਰ ਉੱਥੇ ਵੀ ਤੁਸੀਂ ਰੇਡ ਕਰੋਗੇ ਕਿੰਨੀ ਵਾਰ ਬਿਲਕੁਲ ਕਰਾਂਗੇ ਜੀ ਬਿਲਕੁਲ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਸੀ ਕਰਾਂਗੇ ਜੇ ਸਾਨੂੰ ਪਤਾ ਲੱਗ ਜਾਏ ਅਸੀਂ ਛੱਡਦੇ ਨਹੀਂ ਬੰਦੇ ਵੀ ਡਿਸ਼ਨ ਐਸਐਸਪੀ ਸਾਹਿਬ ਵੀ ਸਾਡੇ ਜੀ ਆਫਸ ਉਹਨਾਂ ਦੇ ਦੇਸ਼ਾਂ ਦੇ ਦਸਤੇ ਸੀ ਡੇਡ ਮਾਰੀਆਂ ਤੇ ਹੁਣ ਇਹਨਾਂ ਤੇ ਕੀ ਕਾਰਵਾਈ ਹੋਈ ਜੀ ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਆ ਜੀ ਇਹਨਾਂ ਤੇ ਅਸੀਂ ਪਰਚਾ ਦਰਜ ਕਰਤਾ ਜਿਮਾ ਰਿਲੇਟ ਵਾਲਾ ਇਹਨਾਂ ਦੇ ਕੁਝ ਪਤਾ ਲੱਗਿਆ ਜਿਹੜੀ ਕੁੜੀਆਂ ਇਸ ਦੇ ਵਿੱਚ ਲਿਫਟ ਸਿਗੀਆਂ ਜ਼ੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ ਸੀ ਇਹ ਸੈਂਟੀ ਨਾਲ ਕਿਵੇਂ ਇਹ ਕਈ ਤਰ੍ਹਾਂ ਦੇ ਨੇ ਆਪਣੀ ਲੋੜ ਲਈ ਵੀ ਆਂਦੀਆਂ ਨੇ ਤੇ ਨਮਜ ਆਪਣੀ ਮਜਬੂਰੀਆਂ ਆਉਂਦੀਆਂ ਨੇ ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ ਤੱਕ ਦੇ ਨਾਲ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਕਲਾਇੰਟ ਵਗੈਰਾ ਵੀ ਕੋਈ ਫੜਿਆ ਜਾਂ ਕੋਈ ਕਿਸੇ ਦਾ ਇੱਕ ਹਜੇ ਪੁੱਛਗਿੱਛ ਚੱਲ ਰਹੀ ਹੈ ਹਜੇ ਇੱਕ ਬੰਦਾ ਫੜਿਆ ਹੈ ਥੋੜਾ ਹਜੇ ਪੁੱਛਗਿੱਛ ਕਰਾਂਗੇ ਕਿ ਸਰਵਿਸ ਲੈਣ ਆ ਸਰਵਿਸ ਲੈਣ ਆਇਆ ਸੀ ਓਨਰ ਵੀ ਪਕੜੇ ਗਏ ਨੇ ਓਨਰ ਨਹੀਂ ਓਨਰ ਸਾਰੇ ਮੌਕੇ ਤੇ ਫਰਾੜਾ ਉਹਨਾਂ ਦੀ ਹਜੇ ਤਪਤੀਸ਼ ਚੱਲ ਰਹੀ ਹੈ ਤੇ ਉਹਨਾਂ ਦੇ ਕੋਈ ਪਤਾ ਲੱਗਾ ਕੌਣ ਓਨਰ ਹੈ ਕੌਣ ਨਹੀਂ ਓਨਰ ਹੁਣ ਕਰਾਂਗੇ ਜੀ ਇਨਵੈਸਟੀਗੇਸ਼ਨ ਕਰਾਂਗੇ ਕਿ ਕਬੱਡੀ ਗਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ ਸਪਾ ਸੈਂਟਰ ਖੁੱਲ ਜਾਂਦੇ ਨੇ ਜਿਹੜੇ ਲੱਗਦਾ ਨਹੀਂ ਜਿਹੜੇ ਮਾਲਕ ਇਹਨਾਂ ਨੂੰ ਕਿਰਾਏ ਤੇ ਦੇ ਰਹੇ ਨੇ ਅਸੀਂ ਅਸੀਂ ਉਹਨਾਂ ਅਸੀਂ ਉਹਨਾਂ ਦਾ ਵੀ ਵਿੱਚ ਨਾਮ ਨਾਮਿਨੇਟ ਕੀਤਾ ਹੈ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਨਾਮਿਨੇਟ ਵੈਰੀਫਿਕੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ ਨਹੀਂ ਸਾਡੇ ਕੋਲ ਇਸ ਦੀ ਕੋਈ ਨਹੀਂ ਕੋਈ ਵੈਰੀਫਿਕੇਸ਼ਨ ਨਹੀਂ ਹੈ ਇਹਨਾਂ ਤੇ ਵੀ ਸਿਰਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਕਰਾਂਗੇ ਜੀ ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ ਸਪਾ ਸੈਂਟਰ ਨੂੰ ਕਿਰਾਏ ਤੇ ਦੇ ਦੇ ਕੇ ਚਲਾਣ ਦੀ ਇਜਾਜ਼ਤ ਦੇ ਦਿੰਦੇ ਉਹਨਾਂ ਲਈ ਕੀ ਬਿਲਕੁਲ ਹੁਣ ਅਸੀਂ ਉਹਨਾਂ ਨੂੰ ਵੀ ਵਿੱਚ